ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਜਿਸ ਮਾਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਓਦਦ ਬੰਦੋਂ ਕਨ ਨਾਗ। ਏਕੰਕਾਰਾ ਸਤਿਗੁਰੂ ਤੈ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਵਿਘਨ ਵਿਨਾਸ਼ਨ ਸੋਇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਸਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਆਪਾਂ ਸਾਹਿਬ ਦੇ ਚਰਨਾਂ 'ਚ ਹਾਜ਼ਰੀਆਂ ਲਵਾਈਏ, ਬੁਲਾਈਏ, ਫਤਿਹ ਕਰੀਏ, ਰਸਨਾ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਵਿਚਾਰ ਗੁਰ ਇਤਿਹਾਸ ਦੀ, ਸ਼ਹੀਦਾਂ ਦੇ ਇਤਿਹਾਸ ਦੀ ਚੱਲ ਰਹੀ ਹੈ, ਪ੍ਰਾਚੀਨ ਪੰਥ ਪ੍ਰਕਾਸ਼ ਦੀ, ਅੱਜ ਜਿਹੜਾ ਨਵਾਂ ਪ੍ਰਸੰਗ ਆਪਾਂ ਆਰੰਭ ਕਰਨਾ ਹੈ ਉਹ ਹੈ ਕਿ ਦੋਵੇਂ ਪਾਸਿਆਂ ਦੀ ਫੌਜ ਤਿਆਰ ਹੈ, ਮਝੈਲਾਂ ਦਾ ਮਿਲਣਾ ਤੇ ਮਿਲ ਕੇ ਛੱਤ ਬਨੂੜ ਤੇ ਕਬਜ਼ਾ ਕਰਨਾ, ਇਹ ਪ੍ਰਸੰਗ ਅੱਜ ਦਾ ਹੈ। ਚੌਪਈ ਵਜ਼ੀਰੈ ਮਨ ਅਤਿ ਚਿੰਤਾ ਧਾਰੀ। ਜਦੋਂ ਸਰਹੰਦ ਦੇ ਨਵਾਬ ਵਜ਼ੀਦ ਖਾਨ ਨੂੰ ਪਤਾ ਲੱਗਿਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਵੱਲੋਂ ਭੇਜਿਆ ਹੋਇਆ ਸੂਰਮਾ ਬਹਾਦਰ ਖਾਲਸਾ ਪੰਥ ਦਾ ਮੋਹਰੀ ਆਗੂ ਕਮਾਂਡਰ ਜਥੇਦਾਰ ਬਾਬਾ ਬੰਦਾ ਸਿੰਘ ਬਹਾਦਰ ਆ ਰਿਹਾ, ਤਾਂ ਵਜੀਦਾ ਚਿੰਤਾ ਦੇ ਵਿੱਚ ਫਿਕਰਾਂ 'ਚ ਡੁੱਬ ਗਿਆ। ਉਹਨੂੰ ਫਿਕਰ ਹੋ ਗਿਆ ਆਪਣੀ ਮੌਤ ਦਾ। ਜ਼ੁਲਮ ਕਰਨ ਵਾਲਾ ਬੰਦਾ ਕਦੇ ਵੀ ਬਹਾਦਰ ਜਾਂ ਦਲੇਰ ਨਹੀਂ ਹੁੰਦਾ। ਸੂਰਮਾ ਬਹਾਦਰ ਬੰਦਾ ਕਦੇ ਵੀ ਕਿਸੇ ਤੇ ਜ਼ੁਲਮ ਨਹੀਂ ਕਰਦਾ, ਇਹ ਨਿਸ਼ਾਨੀਆਂ ਨੇ। ਜਿਸ ਤਰ੍ਹਾਂ ਪੰਜਾਬ ਦੀ ਧਰਤੀ ਤੇ ਉੱਨੀ ਸੌ ਅਠੱਤਰ ਤੋਂ ਲੈ ਕਰਕੇ ਅੱਜ ਤੱਕ ਜਿਨ੍ਹਾਂ ਨੇ ਵੀ ਜ਼ੁਲਮ ਕੀਤਾ, ਚਾਹੇ ਉਹ ਮੰਤਰੀ ਨੇ ਤੇ ਚਾਹੇ ਉਹ ਪੁਲਿਸ ਵਾਲੇ ਨੇ, ਉਹਨਾਂ ਨੂੰ ਰਾਤ ਨੂੰ ਸੌਣਾ ਬੜਾ ਔਖਾ ਹੈ, ਨੀਂਦ ਨਹੀਂ ਆਉਂਦੀ। ਉਹਨਾਂ ਨੂੰ ਉਹਨਾਂ ਦੇ ਪਾਪਾਂ ਦਾ ਡਰ ਹੀ ਸਤਾਈ ਜਾਂਦਾ। ਜਿਵੇਂ ਕੇ ਪੀ ਐਸ ਗਿੱਲ ਨੂੰ ਮਰਨ ਵੇਲੇ ਪੰਜਾਬ ਦੀ ਧਰਤੀ ਨਸੀਬ ਨਹੀਂ ਹੋਈ, ਇਸੇ ਤਰ੍ਹਾਂ ਪੰਜਾਬ ਦਾ ਉੱਨੀ ਸੌ ਬਾਨਵੇਂ, ਤਰਾਨਵੇਂ, ਚੁਰਾਨਵੇਂ ਜਿਹੜਾ ਮੁੱਖ ਮੰਤਰੀ ਸੀ ਬੇਅੰਤਾ, ਉਹ ਇੰਨਾ ਡਰ ਚੁੱਕਿਆ ਸੀ ਕਿ ਸਾਰਾ ਦਿਨ ਕਈ ਕਈ ਜਿਹੜੀਆਂ ਗੱਡੀਆਂ ਫੋਰਸ ਦੀਆਂ ਨਾਲ ਰੱਖਦਾ ਸੀ, ਕਿਉਂਕਿ ਪਾਪ ਹੀ ਬੰਦੇ ਨੂੰ ਡਰਾਈ ਜਾਂਦਾ ਹੈ। ਇਸ ਤਰ੍ਹਾਂ ਇਹ ਵਜੀਦ ਖਾਨ ਜਿਹੜਾ ਹੈ ਨਾ, ਪਾਪਾਂ ਕਰਕੇ ਡਰ ਹੀ ਇੰਨਾ ਗਿਆ ਵੀ ਇਹਨੂੰ ਰਾਤ ਨੂੰ ਵੀ ਨੀਂਦ ਨਹੀਂ, ਦਿਨੇ ਵੀ ਚੈਨ ਨਹੀਂ, ਸਾਰਾ ਦਿਨ ਇਹਨੂੰ ਇਉਂ ਲੱਗਦਾ ਵੀ ਮੌਤ ਮੇਰੀ ਆ ਗਈ ਹੈ, ਕਿਉਂਕਿ ਇਹਨੇ ਜ਼ੁਲਮ ਹੀ ਐਡੇ ਵੱਡੇ ਕੀਤੇ ਨੇ। ਛੋਟੇ ਸਾਹਿਬਜ਼ਾਦੇ ਮਾਸੂਮ ਜਿਹੜੇ ਨੇ ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ। ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਤੋਂ ਧੱਕਾ ਦੇ ਕੇ ਸ਼ਹੀਦ ਕੀਤਾ। ਹੋਰ ਪਤਾ ਨਹੀਂ ਕਿੰਨੇ ਕੁ ਸਿੰਘ ਨੇ ਸ਼ਹੀਦ ਕੀਤੇ। ਹੁਣ ਇਹਨੂੰ ਆਪਣੇ ਪਾਪ ਹੀ ਡਰਾ ਰਹੇ ਨੇ ਤੇ ਫਿਕਰਾਂ 'ਚ ਡੁੱਬਿਆ, ਚਿੰਤਾ 'ਚ ਡੁੱਬਿਆ ਹੋਇਆ। ਨਜ਼ਦੀਕ ਆਈ ਹਮ ਮਰਨੇ ਵਾਰੀ। ਹੁਣ ਉਹ ਸੋਚਦਾ ਕਿ ਜਿਹੜੀ ਮੇਰੀ ਮੌਤ ਹੈ ਨਾ, ਉਹ ਮੇਰੇ ਕੋਲ ਆ ਗਈ ਹੈ, ਮੇਰੇ ਨੇੜੇ ਆ ਗਈ ਹੈ। ਬੰਦਾ ਸਿੰਘ ਬਹਾਦਰ ਮੌਤ ਬਣ ਕੇ ਆਇਆ, ਮੇਰਾ ਕਾਲ ਸਮਾਂ ਬਣ ਕੇ ਆਇਆ ਅੰਤ ਦਾ। ਸਿੰਘ ਕੇ ਦਿਲ ਭਈ ਵਧਾਈ, ਤੇ ਸਿੰਘਾਂ ਨੂੰ ਖੁਸ਼ੀਆਂ ਚੜ੍ਹ ਗਈਆਂ ਵੀ ਸਾਡੇ ਕੌਮ ਦਾ ਹੋਰ ਆਗੂ ਆਇਆ ਤੇ ਅਸੀਂ ਜ਼ਾਲਮਾਂ ਤੋਂ ਬਦਲੇ ਲੈਣੇ ਨੇ। ਹਰ ਸਮੇਂ ਦੇ ਵਿੱਚ ਜਦੋਂ ਵੀ ਕੋਈ ਬਦਲਾਵ ਆਉਂਦਾ, ਪਲਟਾ ਆਉਂਦਾ, ਸਿੰਘ ਆਪਣੇ ਆਗੂ ਨੂੰ ਉਡੀਕਦੇ ਨੇ। ਜੇ ਚੰਗਾ ਆਗੂ ਕੌਮ ਨੂੰ ਮਿਲ ਜਾਵੇ ਤਾਂ ਕੌਮ ਜਿਹੜੀ ਹੈ ਉੱਠ ਖੜੋਂਦੀ ਹੈ ਨਾਲ ਦੀ ਨਾਲ। ਜਿਸ ਤਰ੍ਹਾਂ ਸ਼ਹੀਦ ਭਾਈ ਸੰਦੀਪ ਸਿੰਘ ਸਿੱਧੂ, ਦੀਪ ਸਿੱਧੂ, ਜਦੋਂ ਉਹ ਸੰਯੁਕਤ ਕਿਸਾਨ ਮੋਰਚੇ ਤੇ ਪਹੁੰਚਿਆ, ਬੈਰੀਕੇਡ ਤੋੜਦਾ ਹੋਇਆ, ਜਿੰਨਾ ਵੀ ਯੂਥ ਸੀ, ਨੌਜਵਾਨੀ ਸੀ ਸਾਰੀ, ਉਹਨਾਂ ਨੇ ਆਪਣਾ ਉਹਨੂੰ ਆਦਰਸ਼ ਮੰਨ ਲਿਆ, ਆਗੂ ਮੰਨ ਲਿਆ, ਕਿਉਂਕਿ ਨੌਜਵਾਨ ਚਾਹੁੰਦੇ ਸੀ, ਉਹਦੇ ਵਿਚਾਰਾਂ ਨਾਲ ਸਹਿਮਤ ਸਨ। ਇਸੇ ਤਰ੍ਹਾਂ ਉਹਦੀ ਸ਼ਹੀਦੀ ਤੋਂ ਬਾਅਦ ਮੋੜਾ ਪਿਆ, ਫਿਰ ਭਾਈ ਅੰਮ੍ਰਿਤਪਾਲ ਸਿੰਘ ਆਏ ਤੇ ਉਹਨਾਂ ਨਾਲ ਫਿਰ ਯੂਥ ਫਿਰ ਜੁੜਿਆ। ਇਸੇ ਤਰ੍ਹਾਂ ਇਤਿਹਾਸ ਜਿਹੜਾ ਉਹ ਆਪਣੇ ਆਪ ਨੂੰ ਦੁਹਰਾਉਂਦਾ, ਹਿਸਟਰੀ ਰਿਪੀਟ ਹੁੰਦੀ ਹੈ, ਤਾਰੀਖ ਆਪਣੇ ਆਪ ਨੂੰ ਦੁਹਰਾਉਂਦੀ ਹੈ।
ਹੁਣ ਜਦੋਂ ਪਤਾ ਲੱਗਿਆ ਸਿੰਘਾਂ ਨੂੰ ਵੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਬੜਾ ਤਪ ਤੇਜ ਵਾਲਾ ਸਾਡਾ ਆਗੂ ਭੇਜਿਆ ਬਾਬਾ ਬੰਦਾ ਸਿੰਘ ਬਹਾਦਰ, ਬਾਣੀ ਤੇ ਬਾਣੀ ਵਿੱਚ ਪੂਰਾ, ਬਚਨਾਂ ਦਾ ਪੂਰਾ ਸੂਰਾ, ਤੇ ਸਾਰੇ ਸਿੰਘਾਂ ਨੂੰ ਫਿਰ ਖੁਸ਼ੀਆਂ ਚੜ੍ਹ ਗਈਆਂ, ਬਹੁਤ ਖੁਸ਼ੀਆਂ ਵੀ ਹੁਣ ਆਪਣਾ ਆਗੂ ਆ ਗਿਆ, ਹੁਣ ਆਪਾਂ ਲੈ ਲਾਂਗੇ ਬਦਲੇ ਜਿਨ੍ਹਾਂ ਨੇ ਸਾਨੂੰ ਉਜਾੜਿਆ, ਸਾਨੂੰ ਬਰਬਾਦ ਕੀਤਾ। ਪਹਿਲੀ ਫਤਿਹ ਖਾਲਸੇ ਆਈ। ਸਭ ਤੋਂ ਪਹਿਲਾਂ ਖਾਲਸੇ ਨੇ ਇਹ ਮੋਰਚਾ ਜਿੱਤ ਲਿਆ ਆ ਕੇ ਸਢੌਰੇ ਵਾਲਾ। ਉਦੋਂ ਬਾਅਦ ਛੱਤ ਵੱਲ ਵਧਦੇ ਨੇ, ਛੱਤ ਬਨੂੜ, ਫਿਰ ਵਜੀਦੇ ਵੱਲ ਜਾਣਾ ਹੈ, ਉਹ ਤੋਂ ਬਦਲੇ ਲੈਣੇ ਨੇ। ਡੇਰਾ ਸਿੰਘਨ ਉਹਾਂ ਲਗਾਇਓ, ਜਿੱਥੇ ਸਿੰਘਾਂ ਨੇ ਲੜਾਈ ਦਾ ਮੈਦਾਨ ਮੱਲਿਆ ਸੀ ਉੱਥੇ ਹੀ ਡੇਰਾ ਕਰ ਦਿੱਤਾ। ਕਿਉਂਕਿ ਜਿਹੜਾ ਜੰਗ ਮਾਝੇ ਤੋਂ ਤੇ ਦੁਆਬੇ ਤੋਂ ਆਉਂਦੇ ਸਿੰਘਾਂ ਨੇ ਰੋਪੜ ਦੀ ਧਰਤੀ ਤੇ ਲੜਿਆ ਸੀ ਨਾ, ਮਲੇਰ ਕੋਟਲੀਆਂ ਨਾਲ, ਹੋਰ ਪਠਾਣਾਂ ਨਾਲ, ਉਹਨਾਂ ਨੂੰ ਹਰਾ ਦਿੱਤਾ ਤੇ ਖਾਲਸੇ ਦੀ ਪਹਿਲੀ ਜਿੱਤ ਹੋਈ ਹੈ। ਆਹ ਵੀ ਵੱਡੀ ਖੁਸ਼ੀ ਹੈ ਵੀ ਅਜੇ ਜਥੇਦਾਰ ਸਾਡੇ ਨਾਲ ਨਹੀਂ ਗਿਆ, ਜਿਹੜੇ ਮੁਖੀ ਚੀਫ ਜਨਰਲ ਨੇ ਉਹ ਸਾਡੇ ਨਾਲ ਨਹੀਂ, ਬਾਬਾ ਬੰਦਾ ਸਿੰਘ ਬਹਾਦਰ। ਚਲੋ ਆਪਦੇ ਜਥੇਦਾਰ ਤਾਂ ਹੋਣੇ ਹੀ ਸੀ। ਪਹਿਲੀ ਜੰਗ ਜਿਹੜੀ ਜਿੱਤੀ ਹੈ ਉਹਦੇ ਨਾਲ ਬਹੁਤ ਖਾਲਸੇ ਨੂੰ ਖੁਸ਼ੀ ਹੋਈ ਹੈ। ਤਬ ਸਿੰਘਨ ਨੇ ਭੋਜਨ ਪਾਇਓ, ਫਿਰ ਜਿੱਤ ਕੇ ਉੱਥੇ ਹੀ ਡੇਰਾ ਲਾ ਲਿਆ, ਬੇਫਿਕਰ ਹੋ ਕੇ ਸਾਰਿਆਂ ਨੇ ਫਿਰ ਲੰਗਰ ਤਿਆਰ ਕੀਤਾ, ਗੁਰੂ ਕਾ ਛਕਾ ਛਕਾਈ ਕਰਨ ਲੱਗੇ ਨੇ ਤੇ ਨਗਾਰਾ ਵਜਾ ਦਿੱਤਾ ਲੰਗਰ ਦਾ, ਆਓ ਭਾਈ ਗੁਰੂ ਕਾ ਲੰਗਰ ਤਿਆਰ ਹੈ, ਕੋਈ ਭੁੱਖਾ ਹੋਵੇ ਆ ਕੇ ਛਕੇ। ਕਿਉਂਕਿ ਸਿੱਖ ਕੌਮ ਦੇ ਵਿੱਚ ਇਹ ਵੱਡਾ ਗੁਣ ਹੈ, ਗੁਰੂ ਨਾਨਕ ਨੇ ਬਖਸ਼ਿਸ਼ ਕੀਤਾ ਹੈ। ਲੰਗਰ ਛਕਾਉਣ ਵੇਲੇ ਕਿਸੇ ਦੀ ਦੁਸ਼ਮਣੀ ਯਾਦ ਨਹੀਂ ਰੱਖੀ ਜਾਂਦੀ, ਕਿਸੇ ਨਾਲ ਕੋਈ ਵਿਤਕਰਾ ਨਹੀਂ, ਜੋ ਵੀ ਆ ਕੇ ਮਰਜ਼ੀ ਛਕੇ, ਕਿਉਂਕਿ ਲੰਗਰ ਗੁਰੂ ਦਾ ਹੈ ਤੇ ਖਾਲਸਾ ਵੀ ਗੁਰੂ ਦਾ ਹੈ। ਇਸ ਕਰਕੇ ਖਾਲਸਾ ਉੱਤੇ ਮੱਲ ਨਹੀਂ ਮਾਰਦਾ, ਉਹ ਵਰਤਾਉਂਦਾ ਹੈ। ਹੁਣ ਸਾਰਿਆਂ ਨੇ ਭੋਜਨ ਛਕ ਛਕ ਲਿਆ, ਭੋਜਨ ਪਾਏ ਕੀਓ ਫਿਰ ਕੂਚ, ਭੋਜਨ ਛਕ ਕੇ ਫਿਰ ਉੱਥੋਂ ਅੱਗੇ ਚਾਲਾ ਪਾਇਆ ਬਾਬਾ ਬੰਦਾ ਸਿੰਘ ਬਹਾਦਰ ਵੱਲ, ਜਿੱਧਰ ਜਾਣ ਤੋਂ ਮੁਗਲ ਫੌਜਾਂ ਨੇ, ਪਠਾਣਾਂ ਨੇ ਰੋਕਿਆ ਸੀ, ਬੈਰੀਕੇਡ ਲਾਏ ਸੀ ਤੇ ਉਹ ਸਭ ਬੈਰੀਕੇਡ ਤੋੜਤੇ ਤੇ ਉਧਰ ਨੂੰ ਚਾਲਾ ਪਾ ਦਿੱਤਾ ਹੈ। ਬੰਦਾ ਮਿਲਿਓ ਆਗੇ ਪਹੁੰਚ, ਅੱਗੇ ਬਾਬਾ ਬੰਦਾ ਸਿੰਘ ਬਹਾਦਰ ਉਧਰੋਂ ਆ ਰਹੇ ਸਨ ਚੱਪੜ ਚਿੜੀ ਨੂੰ, ਜਿਹਦਾ ਨਾਂ ਪਹਿਲਾਂ ਛੱਪੜ ਝਿੜੀ ਸੀ। ਇੱਕ ਛੱਪੜ ਸੀ ਤੇ ਪਾਸੇ ਮਲਿਆਂ ਦੀ, ਕਰੀਰਾਂ ਦੀ, ਬਣਾਂ ਦੀ, ਜੰਡਾਂ ਦੀ ਝਿਰੀ ਝਿੜੀ ਸੀ, ਵਿਚਾਲੇ ਉਹਦੇ ਛੱਪੜ ਸੀ, ਉਹਦਾ ਨਾਂ ਸੀ ਛੱਪੜ ਝਿੜੀ। ਬਦਲਦਿਆਂ ਬਦਲਦਿਆਂ ਉਹਦਾ ਨਾਂ ਜਿਹੜਾ ਚੱਪੜ ਚਿੜੀ ਬਣ ਗਿਆ।
ਤੇ ਚੱਪੜ ਚਿੜੀ ਨੂੰ ਉਹਨੇ ਵੀ ਚਾਲਾ ਕਰ ਦਿੱਤਾ ਬਾਬਾ ਬੰਦਾ ਸਿੰਘ ਬਹਾਦਰ ਨੇ। ਇਹ ਸਰਹੰਦ ਦਾ ਮੈਦਾਨ ਹੈ ਜਿੱਥੇ ਲੜਾਈ ਹੋਈ ਹੈ ਵਜੀਦੇ ਨਾਲ। ਇਹ ਮੈਦਾਨ ਚੱਪੜ ਚਿੜੀ ਹੈ, ਇਹ ਖਰੜ ਤੋਂ ਸਰਹੰਦ ਵਾਲੇ ਪਾਸੇ ਹੈ। ਬੰਦਾ ਬਹਾਦਰ ਉੱਥੇ ਆ ਮਿਲਿਆ ਸਿੰਘਾਂ ਨੂੰ। ਉਧਰੋਂ ਰੋਪੜ ਤੋਂ ਮਲੇਰੀਆਂ ਨੂੰ ਮਾਰ ਕੇ ਜੰਗ ਫਤਿਹ ਕਰਕੇ ਜਿੱਤ ਪ੍ਰਾਪਤ ਕਰਕੇ ਸਾਰਾ ਜੰਗੀ ਸਮਾਨ ਲੈ ਕੇ, ਸ਼ਸਤਰ ਬਰੂਦ ਆਦਿਕ ਲੈ ਕੇ, ਸਾਰਾ ਲੱਦ ਲਦਾ ਕੇ ਸਮਾਨ ਜੰਗ ਦਾ, ਤੇ ਸਿੰਘ ਕਹਿੰਦੇ ਨੇ ਦਸ ਗੁਣਾ ਹੋ ਗਏ ਨੇ ਅੱਗੇ ਨਾਲੋਂ, ਬੜਾ ਹੌਸਲਾ ਹੈ ਉਹਨਾਂ ਨੂੰ। ਜੰਗੀ ਸਮਾਨ ਮਿਲ ਗਿਆ ਤੇ ਅਗਾਂਹ ਲੜਾਈ ਬੜੀ ਭਾਰੀ ਹੈ, ਸਿੰਘਾਂ ਨੂੰ ਬੜਾ ਹੌਸਲਾ ਹੈ ਅਤੇ ਬੰਦੇ ਬਹਾਦਰ ਨੂੰ ਮਿਲੇ ਹਨ, ਬੜੀ ਖੁਸ਼ੀ ਨਾਲ ਜਾ ਜਕਾਰੇ ਛੱਡੇ ਨੇ, ਫਤਿਹ ਗਜਾਈ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਸਭ ਨੂੰ ਜੀ ਆਇਆਂ ਕਿਹਾ। ਸਭ ਦੇ ਚਿਹਰਿਆਂ ਤੇ ਲਾਲੀਆਂ ਆ ਗਈਆਂ ਨੇ ਵੀ ਸਾਡਾ ਸੱਚਾ ਸੁੱਚਾ ਕਮਾਂਡਰ ਸਾਨੂੰ ਮਿਲ ਗਿਆ। ਅੱਜ ਕੌਮ ਨਿਰਬਲ ਕਮਜ਼ੋਰ ਕਿਉਂ ਹੋ ਗਈ ਹੈ? ਅੱਜ ਪੰਜਾਬ ਹਾਰ ਕਿਉਂ ਗਿਆ ਹੈ? ਕਿਉਂਕਿ ਸਾਨੂੰ ਆਗੂ ਨਹੀਂ ਸੱਚਾ ਸੁੱਚਾ ਮਿਲ ਰਿਹਾ, ਸਭ ਕੁਰਸੀਆਂ ਵਾਲੇ ਨੇ। ਜਦੋਂ ਕੁਰਸੀ ਮਿਲ ਗਈ ਉਦੋਂ ਤੂੰ ਕੌਣ ਤੇ ਮੈਂ ਕੌਣ, ਧਰਮ ਕੌਣ ਤੇ ਪੰਜਾਬ ਕੌਣ ਤੇ ਸ਼ਹੀਦ ਕੌਣ, ਕੋਈ ਕੋਈ ਮਤਲਬ ਨਹੀਂ ਇਹਨਾਂ ਨੂੰ। ਪਰ ਉਹ ਸਾਡੇ ਆਗੂ ਇਹੋ ਜਿਹੇ ਨਹੀਂ ਹੁੰਦੇ ਸੀ। ਉਹ ਆਪਣਾ ਆਪ ਵਾਰ ਕੇ ਤੇ ਕੌਮ ਨੂੰ ਮਘਦੇ ਸੂਰਜ ਵਾਂਗੂ ਮਘਾ ਕੇ ਰੱਖਦੇ ਸਨ। ਦੋਹਰਾ ਬੰਦੇ ਪਿਰਥਮਾ ਥੋ ਕਹਿਓ ਸਿੰਘਨ ਊਚ ਸੁਨਾਏ। ਬੰਦੇ ਬਹਾਦਰ ਨੇ ਪਹਿਲਾਂ ਹੀ ਭਰੇ ਦੀਵਾਨ ਵਿੱਚ ਉੱਚੀ ਆਵਾਜ਼ ਨਾਲ ਇਹ ਗੱਲ ਕਹੀ ਸੀ, ਕਿਉਂਕਿ ਉਦੋਂ ਸਪੀਕਰ ਤਾਂ ਹੁੰਦੇ ਨਹੀਂ ਸਨ। ਉੱਚੀ ਜਗ੍ਹਾ ਤੇ ਖਲੋ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਬਚਨ ਕੀਤਾ ਸੰਗਤ ਨਾਲ ਉੱਚੀ ਆਵਾਜ਼ ਦੇ ਵਿੱਚ। ਹੁਣ ਵਾਲੇ ਜਥੇਦਾਰਾਂ ਵਾਂਗੂ ਬਿਮਾਰ ਜੇ ਨਹੀਂ ਹੁੰਦੇ ਸੀ। ਆ ਹੁਣ ਤੁਸੀਂ ਦੇਖਿਆ ਇੱਕ ਨਵਾਂ ਹੀ ਚੰਦ ਚੜਾਇਆ। ਗੁਰੂ ਨਾਨਕ ਤੋਂ ਲੈ ਕੇ ਅੱਜ ਤੱਕ ਕੋਈ ਵੀ ਨਾ ਤਾਂ ਦਸਾਂ ਗੁਰੂਆਂ ਚੋਂ ਤੇ ਨਾ ਕੋਈ ਸਾਡੇ ਜਰਨੈਲਾਂ ਚੋਂ, ਸ਼ਹੀਦਾਂ ਚੋਂ ਕੋਈ ਵੀ ਜਿਹੜਾ ਦਿੱਲੀ ਸਰਕਾਰ ਤੋਂ ਇਨਸਾਫ ਮੰਗਣ ਨਹੀਂ ਗਿਆ। ਇਹ ਪਹਿਲੀ ਵਾਰ ਹੋਇਆ। ਇਹ ਕੁਰਸੀ ਦੇ ਭੁੱਖੇ, ਇਹ ਤਨਖਾਹਾਂ ਦੇ ਭੁੱਖੇ ਜਿਹੜੇ ਨੇ ਜਾ ਕੇ ਅਦਾਲਤਾਂ 'ਚ ਕੇਸ ਕਰਦੇ ਆ, ਜੋ ਲਓ ਜੀ ਮੈਨੂੰ ਜਥੇਦਾਰੀ ਦਵਾਓ। ਫਿਰ ਪ੍ਰਿਥੀ ਚੰਦ ਵਿੱਚ ਤੇ ਇਹਨਾਂ 'ਚ ਫਰਕ ਕੀ ਰਹਿ ਗਿਆ? ਇਹੀ ਫਰਿਆਦ ਕਿਸੇ ਟਾਈਮ ਪ੍ਰਿਥੀ ਚੰਦ ਨੇ ਜਾ ਕਰਕੇ ਕੀਤੀ ਸੀ ਦਿੱਲੀ ਅੱਗੇ ਕਿ ਗੁਰਗੱਦੀ ਦਾ ਹੱਕਦਾਰ ਮੈਂ ਆ, ਗੁਰਿਆਈ ਮੈਨੂੰ ਮਿਲਣੀ ਚਾਹੀਦੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਨਹੀਂ ਗਏ। ਤੇ ਅੱਜ ਉਹੀ ਗੱਲ ਰਘਬੀਰ ਸਿੰਘ ਜਥੇਦਾਰ ਨੇ ਕੀਤੀ ਹੈ ਤੇ ਜਾ ਕੇ ਕੇਸ ਲਾਤਾ ਹਾਈ ਕੋਰਟ, ਮੈਨੂੰ ਫੈਸਲਾ ਮਿਲਣਾ ਚਾਹੀਦਾ। ਲਾਹਨਤ ਇਹੋ ਜਿਹੀ ਸਿੱਖੀ ਦੇ। ਗੁਰੂ ਕਿਰਪਾ ਕਰੇ ਕਿ ਕੌਮ ਨੂੰ ਆਪਦਾ ਮੂਲ ਚੇਤੇ ਆਵੇ ਤੇ ਕੌਮ ਜਾਗੇ।
ਹੁਣ ਉੱਚੀ ਜਗ੍ਹਾ ਤੇ ਖਲੋ ਕਰਕੇ ਕੌਮ ਦੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਨੇ ਸੁਣਾਇਆ, ਬਚਨ ਕੀਤਾ ਹੈ। ਫਤਿਹ ਮਝੈਲ ਸੋ ਲੈਣਗੇ ਮਲੇਰੀਅਨ ਉੱਤੇ ਪਾਏ। ਇਹ ਮਲੇਰੀਏ ਰੋਕਣ ਜਾਣਗੇ ਉਹਨਾਂ ਨੂੰ ਤੇ ਅੱਗੇ ਮਝੈਲ ਸਿੰਘ ਫਤਿਹ ਪਾ ਲੈਣਗੇ, ਉਹਨਾਂ ਨੂੰ ਜਿੱਤ ਲੈਣਗੇ, ਮਲੇਰ ਕੋਟਲੀਆਂ ਨੂੰ ਹਰਾ ਦੇਣਗੇ। ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾਂ ਸੰਗਤ 'ਚ ਇਹ ਬਚਨ ਕਰ ਦਿੱਤਾ ਸੀ, ਕਿਉਂਕਿ ਇੱਕ ਤਪ ਤੇਜ ਵਾਲੀ ਰੂਹ ਹੈ। ਸਾਡੀ ਕੌਮ ਦਾ ਆਗੂ ਸਰਪ੍ਰਸਤ ਬਣਨ ਵਾਸਤੇ ਬਹੁਤ ਤਕੜਾ ਸਿਮਰਨ ਚਾਹੀਦਾ। ਉਹਨੇ ਸਿਮਰਨ ਕੀਤਾ ਹੋਵੇ, ਜਿਸ ਤਰ੍ਹਾਂ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖ ਭਿੰਡਰਾਂ ਵਾਲਿਆਂ ਨੇ ਬਚਪਨ ਤੋਂ ਲੈ ਕੇ ਤੇ ਸ਼ਹੀਦੀ ਤੱਕ ਸਿਮਰਨ ਹੀ ਕੀਤਾ ਹੈ। ਇੱਕ ਦੂਜਾ ਕਹਿੰਦੇ ਰਹਿਤ ਵਿੱਚ ਪਰਪੱਕ ਹੋਵੇ, ਬਾਣੀ ਤੇ ਬਾਣੇ ਦਾ ਪੱਕਾ ਹੋਵੇ, ਫਿਰ ਉਹ ਸਾਡੀ ਕੌਮ ਦੀ ਕਮਾਂਡ ਸੰਭਾਲ ਸਕਦਾ ਹੈ। ਅਸੀਂ ਲੰਡੂਆਂ ਨੂੰ ਆਗੂ ਬਣਾ ਲੈਂਦੇ, ਉਹ ਫਿਰ ਵਿਕ ਜਾਂਦੇ ਨੇ ਜਾਂ ਡਰ ਜਾਂਦੇ ਨੇ। ਹੁਣ ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਬਚਨ ਕੀਤਾ ਹੈ, ਕਹਿੰਦੇ ਜਦੋਂ ਆਈ ਨਾ ਖਬਰ ਬਾਬਾ ਜੀ ਸਾਨੂੰ ਰੋਪੜ ਕੋਲੇ ਰੋਕ ਲਿਆ ਮਲੇਰੀਆਂ ਨੇ, ਤੇ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਉਹਨਾਂ ਮਲੇਰਕੋਟਲੇ ਵਾਲਿਆਂ ਤੇ ਜਿੱਤ ਪ੍ਰਾਪਤ ਕਰਨਗੇ, ਤੇ ਹੋਈ। ਆਉਣ ਵਾਲੇ ਸਮੇਂ ਦਾ ਪਤਾ ਸੀ। ਚੌਪਈ ਬੰਦੇ ਆਦਰ ਬਹੁ ਮਝੈਲਣ ਕੀਆ। ਤੇ ਜਦੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲੇ ਤੇ ਆਹ ਗੱਲ ਉਹਨਾਂ ਕਹੀ, ਕਹਿੰਦੇ ਇਸ ਤਾਂ ਭਾਈ ਪਹਿਲਾਂ ਹੀ ਕਹਿਤਾ ਸੀ ਵੀ ਮਾਝੇ ਦੇ ਸਿੰਘ ਹਾਰਨ ਵਾਲੇ ਨਹੀਂ। ਤੇ ਬਾਬਾ ਬੰਦਾ ਬਹਾਦਰ ਨੇ ਮਝੈਲਾਂ ਦਾ ਇੰਨਾ ਆਦਰ ਕੀਤਾ, ਇੰਨੀ ਰਿਸਪੈਕਟ, ਇੰਨਾ ਇਹਤਰਾਮ, ਇੰਨਾ ਕਹਿੰਦੇ ਨੇ ਸਨਮਾਨ ਕੀਤਾ। ਪਰੀ ਸੀ ਗੱਲ ਕਿ ਮਾਝਾ ਦੇਸ਼ ਦੇ ਸਿੰਘਾਂ ਦਾ ਬੜਾ ਹੀ ਸਤਿਕਾਰ ਕੀਤਾ। ਬਹੁਤ ਖਰਚ ਸਿੰਘਨ ਕੋ ਦੀਆ। ਫਿਰ ਆਏ ਹੋਏ ਸਿੰਘਾਂ ਨੂੰ ਬਹੁਤ ਸਾਰਾ ਖਰਚ ਦਿੱਤਾ, ਬਸਤਰ ਦਿੱਤੇ, ਸ਼ਸਤਰ ਦਿੱਤੇ, ਮਾਇਆ ਦਿੱਤੀ, ਹੋਰ ਖਾਣ ਨੂੰ ਜਿੰਨਾ ਕੁਛ ਚਾਹੀਦਾ ਸੀ ਉਹ ਦਿੱਤਾ, ਕਿਉਂਕਿ ਬਹਾਦਰ ਸਿੰਘ ਨੇ ਸਿੰਘ ਤੇ ਘੋੜਾ ਸਾਂਭਣਾ ਬਹੁਤ ਔਖਾ ਹੈ ਗੁਰੂ ਕੇ ਸਿੱਖੋ, ਇਹ ਵੱਡੇ ਦਿਲ ਵਾਲੇ ਸਾਂਭਦੇ ਨੇ। ਹੁਣ ਇਹਨਾਂ ਜਿਹੜੇ ਨਕਲੀ ਅਕਾਲੀ ਹੈ, ਇਹਨਾਂ ਨੂੰ ਕੀ ਪਤਾ ਸਿੱਖੀ ਹੁੰਦੀ ਕੀ ਹੈ। ਇਹਨਾਂ ਨੇ ਤਾਂ ਘੋਨ ਮੋਨ ਜਿਹੜੇ ਸੀਗੇ, ਜਿਨ੍ਹਾਂ ਨੂੰ ਊੜਾ ਆੜਾ ਵੀ ਨਹੀਂ ਆਉਂਦਾ, ਸਿੱਖੀ ਧਰਮ ਬਾਰੇ ਵੀ ਨਹੀਂ ਪਤਾ, ਉਹਨਾਂ ਨੂੰ ਇਹਨਾਂ ਨੇ ਬਣਾਤਾ S O I, S O I ਬਣਾ ਸਟੂਡੈਂਟ ਆਰਗੇਨਾਈਜ਼ਰ ਇੰਟਰਨੈਸ਼ਨਲ। ਲਓ ਜੀ, ਵੀ ਜਿਹੜੀ ਉਹ student federation, Sikh student federation, ਵੀ ਉਹਦਾ ਉਹ ਨਾਂ ਖਤਮ ਕਰ ਦਿਓ। ਪਿਓ ਪੁੱਤਾਂ ਨੇ ਬਸ ਆਹ ਸਾਰੀ ਉਮਰੇ ਬਹਿਬਤਾਂ ਹੀ ਕੀਤੀਆਂ, ਉਹ ਚੱਲ ਗਿਆ, ਚਲੇ ਨੇ ਵੀ ਜਾਣਾ। ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਰਿਆਂ ਨੂੰ ਖਰਚਾ ਦਿੱਤਾ ਖੁੱਲ੍ਹਾ, ਬੜੇ ਸਭ ਤੇ ਚਿਹਰਿਆਂ ਤੇ ਲਾਲੀਆਂ।
ਸਿੰਘਨ ਫਤਿਹ ਸੋ ਗੁਰੂ ਬੁਲਾਈ। ਤੇ ਜਿੰਨੇ ਸਿੰਘ ਗਏ ਸੀਗੇ ਮਾਝੇ ਦੇ, ਸਾਰਿਆਂ ਨੇ ਜਾ ਕਰਕੇ ਉੱਚੀ ਦੇਣੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਫਤਿਹ ਗਜਾਈ ਹੈ ਤੇ ਬਾਬਾ ਜੀ ਨੇ ਫਤਿਹ ਦਾ ਜਵਾਬ ਫਤਿਹ 'ਚ ਦਿੱਤਾ ਹੈ, ਕਿਉਂਕਿ ਫਤਿਹ ਗੁਰੂ ਦੀ ਹੈ ਤੇ ਖਾਲਸਾ ਵੀ ਗੁਰੂ ਦਾ ਹੈ। ਫਤਿਹ ਅਕਾਲ ਪੁਰਖ ਰੱਬ ਦੀ ਹੈ ਤੇ ਖਾਲਸਾ ਵੀ ਰੱਬ ਦਾ ਹੈ। ਇਹ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਜਦੋਂ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਹੈ, ਉਦੋਂ ਸਾਨੂੰ ਇਹ ਅਨਮੋਲ ਫਤਿਹ ਬਖਸ਼ਿਸ਼ ਕੀਤੀ ਹੈ ਪੁਆਧੀ ਬੋਲੀ ਵਿੱਚ। ਮਹਾਰਾਜ ਨੇ ਅੰਮ੍ਰਿਤ ਛਕਾਉਣ ਤੋਂ ਬਾਅਦ ਇਹ ਬਚਨ ਕੀਤਾ ਹੈ, ਪਵਿੱਤਰ ਫਰਮਾਨ ਜਾਰੀ ਕੀਤਾ ਵੀ ਜਦੋਂ ਸਿੰਘ ਨੂੰ ਸਿੰਘ ਮਿਲੇ ਇੱਕ ਦੂਜੇ ਨੂੰ ਫਤਿਹ ਗਜਾਓ, ਕਿਉਂਕਿ ਖਾਲਸਾ ਵੀ ਵਾਹਿਗੁਰੂ ਦਾ ਹੈ ਤੇ ਫਤਿਹ ਵੀ ਵਾਹਿਗੁਰੂ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਦੀ ਬਖਸ਼ਿਸ਼ ਹੈ ਸਾਨੂੰ। ਇਸ ਤਰ੍ਹਾਂ ਫਿਰ ਉਹਨਾਂ ਨੇ ਜਦੋਂ ਸਿੰਘਾਂ ਨੇ ਫਤਿਹ ਬੁਲਾਈ ਨਾ, ਹੋਏ ਰਾਜੀ ਮਿਲ ਭਾਈਨ ਭਾਈ, ਫਿਰ ਇੱਕ ਦੂਜੇ ਨੂੰ ਸਿੰਘ ਮਿਲੇ, ਕਿਉਂਕਿ ਮਾਲਵੇ ਵਾਲੇ ਵੀ ਪਹੁੰਚੇ ਹੋਏ ਸੀ ਸਾਰੇ, ਦੁਆਬੀਏ, ਬਾਂਗਰ ਵਾਲੇ, ਪੁਆਧ ਵਾਲੇ, ਜਿੰਨੇ ਵੀ ਪੰਜਾਬ ਦੇ ਅਲੱਗ-ਅਲੱਗ ਵੱਖਰੇ ਵੱਖਰੇ ਇਲਾਕੇ ਸੀ, ਕਿਧਰੇ ਡੋਗਰੇ ਸਿੱਖ, ਹਿਮਾਚਲੀ ਸਿੱਖ, ਇਹ ਸਾਰਾ ਪੰਜਾਬ ਹੈ, ਜੰਮੂ ਦੇ, ਕਸ਼ਮੀਰ ਦੇ, ਇੱਕ ਦੂਜੇ ਨੂੰ ਜੱਫੀਆਂ ਪਾ ਪਾ ਮਿਲੇ ਨੇ, ਇੱਕ ਦੂਜੇ ਨਾਲ ਬੜਾ ਮੋਹ ਕੀਤਾ, ਗਲ ਲੱਗ ਲੱਗ ਮਿਲੇ ਨੇ, ਚਾਅ ਚੜ੍ਹਿਆ ਪਿਆ, ਕਿਉਂਕਿ ਪਿਆਰ ਹੈ ਸਿੰਘਾਂ ਦਾ। ਬੰਦੇ ਕੇ ਦਿਲ ਭਇਓ ਉਛਾਹੇ, ਬਾਬਾ ਬੰਦਾ ਸਿੰਘ ਬਹਾਦਰ ਦੇ ਦਿਲ ਦੇ ਅੰਦਰ ਉਤਸ਼ਾਹ ਹੋ ਗਿਆ, ਹੌਸਲਾ ਹੋ ਗਿਆ, ਕਿਉਂਕਿ ਸਿੰਘਾਂ ਦੇ ਜਦੋਂ ਦਰਸ਼ਨ ਕੀਤੇ ਵੀ ਇਹੋ ਜਿਹੇ ਪਿੰਡਾਂ 'ਚ ਸੂਰਮੇ ਬੈਠੇ ਤੇ ਪਿਆਰ ਵਾਲੇ ਬੈਠੇ ਨੇ, ਦਲੇਰ ਬੈਠੇ ਨੇ, ਇਮਾਨਦਾਰ ਬੈਠੇ ਨੇ, ਇੱਜ਼ਤ ਦੇ ਸਾਂਝੀ ਬੈਠੇ ਨੇ। ਇਹ ਕੁਛ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਦੇਖਿਆ ਤੇ ਬਾਬਾ ਜੀ ਤੋਂ ਚਾਅ ਨਹੀਂ ਚੱਕਿਆ ਗਿਆ। ਕਹਿਓ ਬੰਦੇ ਕਰੋ ਸਤਿਗੁਰ ਕੜਾਹ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਲੰਗਰ 'ਚ ਸੇਵਾ ਕਰਨ ਵਾਲੇ ਸਿੰਘਾਂ ਨੂੰ ਸੱਦ ਕੇ ਕਿਹਾ, ਸਿੰਘੋ ਅੱਜ ਆਪਣੇ ਭਰਾ ਆਏ ਨੇ, ਮਾਝੇ ਦੇ ਆਏ ਨੇ, ਰਿਆੜਕੀ ਚੋਂ ਆਏ ਨੇ ਚੱਲ ਕੇ, ਕਿਧਰੇ ਦੁਆਬਾ ਆਇਆ, ਆਓ ਸਾਰੇ ਪਹਿਲਾਂ ਲੰਗਰ ਦੇ ਵਿੱਚ ਲਾਂਗਰੀ ਸਿੰਘਾਂ ਨੂੰ ਬੇਨਤੀ ਹੈ ਕਿ ਉਹ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨ, ਖੁੱਲ੍ਹੀ ਖੁੱਲ੍ਹੇ ਗੱਫੇ ਸਿੰਘਾਂ ਨੇ ਛਕਣੇ ਨੇ।
ਇਹ ਨਹੀਂ ਕਿਹਾ ਵੀ ਉੱਥੇ ਸੁੱਖਾ ਰਗੜੋ ਜੀ, ਉੱਥੇ ਭੰਗ ਰਗੜੋ ਜੀ, ਨਹੀਂ। ਨਸ਼ਾ ਤਾਂ ਸਿੱਖ ਧਰਮ 'ਚ ਵਰਤਣਾ ਬਿਲਕੁਲ ਮਨ੍ਹਾ ਹੈ। ਰਹਿਤ ਮਰਯਾਦਾ ਵਿੱਚ ਲਿਖਿਆ ਹੋਇਆ ਕਿ ਖਾਲਸੇ ਨੂੰ, ਸਿੱਖ ਨੂੰ ਸਿਰਫ ਅਮਲ ਪ੍ਰਸ਼ਾਦੇ ਦਾ ਚਾਹੀਦਾ। ਜਦੋਂ ਖਾਲਸਾ ਨਸ਼ਿਆਂ ਦੇ ਗੁਲਾਮ ਹੋ ਗਿਆ, ਕਦੇ ਆਜ਼ਾਦੀ ਨਹੀਂ ਉਹ ਮੰਗ ਸਕਦਾ, ਉਹ ਗੁਲਾਮ ਰਹੂਗਾ। ਕਿਉਂਕਿ ਉਹਨੂੰ ਐ ਵੀ ਜੇ ਕੱਲ੍ਹ ਨੂੰ ਕੁਛ ਦਫਾੜ ਹੋ ਗਏ ਤਾਂ ਫਿਰ ਸਾਡਾ ਕਿਤੇ ਪੋਸਤ ਨਾ ਮਿਲੇ, ਕਿਵੇਂ ਕਰਾਂਗੇ, ਸਰੀਰ ਛੱਡ ਜਾਂਗੇ। ਕਿਉਂਕਿ ਮੈਂ ਮਿਲਦਾ ਉਹਨਾਂ ਅਮਲੀਆਂ ਨੂੰ, ਕਈਆਂ ਨੂੰ। ਇੱਕ ਮੇਰਾ ਸੱਜਣ ਹੈ ਬੜਾ ਪਿਆਰਾ, ਕਹਿੰਦਾ ਜੇ ਕੋਈ ਗੱਲਬਾਤ ਹੋ ਗਈ ਤੇ ਫਿਰ ਨਸ਼ੇ ਕੰਨੀਓ। ਮੈਂ ਕਿਹਾ ਤੂੰ ਤਾਂ ਨਿਹਾਲ ਕਰੀ ਬੈਠਾ ਹੈ। ਇਸ ਕਰਕੇ ਗੁਰੂ ਨਾਨਕ ਤੋਂ ਲੈ ਕੇ ਦਸ ਗੁਰੂਆਂ ਤੱਕ ਇਹੀ ਫਰਮਾਨ ਹੈ ਵੀ ਕਿ ਮੇਰਾ ਸਿੱਖ ਕਦੇ ਵੀ ਕਿਸੇ ਨਸ਼ੇ ਦਾ ਗੁਲਾਮ ਅਧੀਨ ਨਹੀਂ ਹੋਊਗਾ। ਸੋ ਬਾਬਾ ਜੀ ਨੇ ਕਿਹਾ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਕਰੋ। ਜੋ ਤੁਮੋ ਗੁਰ ਹਮ ਫਰਮਾਇਆ, ਜੋ ਸਤਿਗੁਰਾਂ ਨੇ ਸਾਨੂੰ ਤੁਹਾਨੂੰ ਸਾਰਿਆਂ ਨੂੰ ਹੁਕਮ ਲਾਇਆ ਵੀ ਜਦੋਂ ਖੁਸ਼ੀ ਮਨਾਓ ਤਾਂ ਵੀ ਕੜਾਹ, ਜੇ ਮਰਗ ਹੋ ਗਈ ਤਾਂ ਵੀ ਦੇਗ ਤਿਆਰ ਕਰਨੀ ਹੈ, ਇੱਕ ਦੂਜੇ ਨੂੰ ਮਿਲੋ ਤਾਂ ਪਹਿਲਾਂ ਦੇਗ ਤਿਆਰ ਕਰਨੀ ਹੈ। ਅੱਜ ਗੁਰੂ ਕੇ ਸਿੱਖੋ, ਆ ਨਕਲੀ ਕਾਲੀਆਂ ਨੇ ਤੇ ਹੋਰ ਵੀ ਇਹਨਾਂ ਦੀਆਂ ਸ਼ਕਲਾਂ ਵਾਲਿਆਂ ਨੇ ਸਿੱਖ ਧਰਮ ਦੇ ਵਿੱਚ ਗੰਦ ਪਾ ਕੇ ਧਰਤਾ ਕੀ ਜਦੋਂ ਵੀ ਕੋਈ ਵਿਆਹ ਸ਼ਾਦੀ ਜਾਂ ਬੱਚੇ ਦਾ ਜਨਮ ਦਿਨ ਜਾਂ ਕੁਛ ਵੀ ਆਉਂਦਾ, ਸਭ ਤੋਂ ਪਹਿਲਾਂ ਸ਼ਰਾਬ ਦੇ ਡੱਬੇ ਖੁੱਲ੍ਹਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਗੁਰਬਾਣੀ ਦੇ ਵਿੱਚ ਇੱਕ ਓੰਕਾਰ ਤੋਂ ਲੈ ਕਰਕੇ ਅਠਾਰਾਂ ਦਸ ਵੀਹ ਤੱਕ ਕਿਤੇ ਵੀ ਸ਼ਰਾਬ ਨੂੰ ਵਰਤਣਾ ਨਹੀਂ ਲਿਖਿਆ। ਸ਼ਰਾਬ ਨੂੰ ਤਾਂ ਛੂਹਣਾ ਤੱਕ ਨਹੀਂ, ਨੋ ਟੱਚਿੰਗ, ਛੂਹਣਾ ਵੀ ਨਹੀਂ। ਤੇ ਇਹ ਤਾਂ ਪਾ ਕੇ ਬਾਣੇ ਦੋ ਦੋ ਫੁੱਟ ਲੰਮੇ ਫਰਲੇ ਛੱਡ ਕੇ ਠੇਕਿਆਂ ਤੇ ਜਾ ਖੜਦੇ ਨੇ। ਕੌਮ ਦੀ ਤੇ ਗੁਰੂ ਦੀ ਨੀਵੀਂ ਪੈ ਜਾਂਦੀ ਹੈ ਉੱਥੇ, ਸਿੱਖ ਧਰਮ 'ਚ ਨਹੀਂ। ਕੜਾਹ ਪ੍ਰਸ਼ਾਦ ਜਿੰਨਾ ਮਰਜ਼ੀ ਛਕ ਲਓ ਤੇ ਹੁਣ ਵਾਲਿਆਂ ਨੂੰ ਛਕਾ ਦਿਓ, ਪਹਿਲਾਂ ਹੀ ਚੁੰਡੀ ਜੀ ਕਰ ਲੈਣਗੇ ਨਾ, ਬਸ ਇੰਨਾ ਕੁ, ਬਸ ਥੋੜ੍ਹਾ ਜਿਹਾ ਸਵਾਇਆ ਭੋਰਾ ਜੇ, ਕਿਉਂਕਿ ਅੰਦਰ ਸੱਤਿਆ ਨਹੀਂ ਰਹੀ, ਜਿਹੜੇ ਕਰਕੇ ਅੱਜ ਲਟੇਰੀਆਂ ਸਰਕਾਰਾਂ ਸਾਡੇ ਤੇ ਰਾਜ ਕਰਦੀਆਂ ਤੇ ਅਸੀਂ ਗੋਲੇ ਬਣ ਕੇ ਰਹਿ ਗਏ ਹਾਂ। ਜੋ ਤੁਮੋ ਗੁਰ ਹਮ ਫਰਮਾਇਆ, ਕਹਿੰਦੇ ਜਿਹੜਾ ਗੁਰੂ ਨੇ ਸਾਨੂੰ ਹੁਕਮ ਕੀਤਾ ਵੀ ਜਦੋਂ ਕੋਈ ਵੀ ਕਾਰਜ ਕਰਨਾ, ਚਾਹੇ ਖੁਸ਼ੀ ਦਾ ਚਾਹੇ ਗਮੀ ਦਾ, ਉਦੋਂ ਪਹਿਲਾਂ ਦੇਗ ਤਿਆਰ ਕਰੀ ਸਿੱਖਾ, ਉਸ ਤੋਂ ਬਾਅਦ ਅਰਦਾਸ ਕਰੀ ਤੇ ਤੇਰੇ ਕਾਰਜ ਸਫਲ ਹੋਣਗੇ। ਕਰੈ ਸੋਈ ਅਬ ਵਕਤ ਹੈ ਆਇਆ, ਕਹਿੰਦੇ ਹੁਣ ਸਮਾਂ ਆ ਗਿਆ, ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ।
ਅਬ ਤੋ ਲਈਏ ਵਜ਼ੀਰੈ ਮਾ ਵਜੀਦੈ ਮਾਰ। ਕਹਿੰਦੇ ਹੁਣ ਤੁਸੀਂ ਘਬਰਾਓ ਨਾ, ਹੁਣ ਸਮਝ ਲਓ ਵੀ ਵਜੀਦਾ ਮਾਰ ਲਿਆ ਆਪਾਂ, ਵਜੀਦਾ ਨਹੀਂ ਛੱਡਣਾ, ਭਾਵੇਂ ਕੁਛ ਵੀ ਹੋ ਜੇ, ਭਾਵੇਂ ਸੂਰਜ ਇਧਰੋਂ ਉਧਰ ਚੜ੍ਹ ਜਾਵੇ, ਪਰ ਵਜੀਦਾ ਨਹੀਂ ਛੱਡਣਾ। ਇਹ ਬਾਬਾ ਜੀ ਕਹਿੰਦੇ ਮੈਂ ਵੀ ਅਹਿਦ ਕੀਤਾ ਤੇ ਤੁਸੀਂ ਵੀ ਅਹਿਦ ਪਰਨ ਕਰੋ ਵੀ ਉਹਨੂੰ ਛੱਡਣਾ ਨਹੀਂ। ਸਿੱਖ ਲੀਨੀ ਮਨ ਸਲਾਹੇ, ਫੇਰ ਕਰਾਂਗੇ ਪਰਬਤਕਾਰਾ, ਫੇਰ ਪਹਾੜਾਂ ਵਾਲਾ ਕੰਮ ਕਰਾਂਗੇ, ਫਿਰ ਪਹਾੜਾਂ ਤੇ ਚੜਾਂਗੇ ਚੱਲ ਕੇ। ਜਿਹੜੇ ਬਾਈ ਧਾਰੀਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਘਰੋਂ ਉਜਾੜਿਆ, ਇਹ ਕੁਛ ਕੀਤਾ, ਫਿਰ ਉਹਨਾਂ ਦੇ ਬਦਲੇ ਲਵਾਂਗੇ। ਪਹਿਲਾਂ ਵਜੀਦੇ ਦਾ ਬਦਲਾ ਲੈਣਾ, ਕਿਉਂ ਇਹ ਸਭ ਤੋਂ ਵੱਡਾ ਜ਼ਾਲਮ ਹੈ। ਸਿੰਘ ਨਲੀਨੀ ਮਨ ਸਲਾਹੇ, ਸਿੰਘਾਂ ਨੇ ਕਿਹਾ, ਕਹਿਣ ਲੱਗੇ ਸੱਤ ਬਚਨ ਬਾਬਾ ਜੀ, ਪਹਿਲਾਂ ਇਹਨੂੰ ਮਾਰੀਏ ਫਿਰ ਪਹਾੜਾਂ ਵਾਲਿਆਂ ਦੀ ਸਾਰ ਲਵਾਂਗੇ, ਪਹਿਲਾਂ ਵਜੀਦੇ ਨੂੰ ਮੌਤ ਦੇ ਘਾਟ ਉਤਾਰੀਏ। ਇਹ ਸਿੰਘਾਂ ਦੇ ਆਗੂਆਂ ਦੇ ਬਚਨ ਹੁੰਦੇ ਸੀ। ਉਹਨਾਂ ਨੂੰ ਕੁਰਸੀਆਂ ਦੀ ਭੁੱਖ ਨਹੀਂ ਸੀ, ਨਾ ਵੋਟਾਂ ਦੀ ਲੋੜ ਸੀ। ਹੁਣ ਵੋਟਾਂ ਦੇ ਬਹਾਨੇ ਨਾਲ ਗੁਰੂਆਂ ਦੀ ਸਹੁੰਆਂ ਖਾ ਕੇ ਤੇ ਕਹਿੰਦੇ ਅਸੀਂ ਜੀ ਸੈਣੀ ਨੂੰ ਉਹ ਕਰ ਦਿਆਂਗੇ, ਅਸੀਂ ਸ਼ਾਹ ਆਲਮ ਨੂੰ ਕੈਦ ਕਰ ਦਿਆਂਗੇ, ਅਸੀਂ ਉਹ ਫਲਾਣੇ ਨੂੰ ਕਰ ਦਿਆਂ। ਉਲਟਾ ਉਹਨਾਂ ਨੂੰ ਤਰੱਕੀਆਂ ਦੇ ਕੇ ਸਾਡੇ ਸਿਰ ਤੇ ਬਿਠਾਇਆ ਤੇ ਸਾਨੂੰ ਮਾਰਿਆ, ਸਾਡਾ ਘਾਣ ਕੀਤਾ। ਅਜੇ ਅਜੇ ਕਹਿਣਗੇ ਅਸੀਂ ਅਕਾਲੀ ਹਾਂ ਜੀ। ਕਿਹੜੇ ਪਾਸਿਓਂ ਅਕਾਲੀ ਹੁੰਦੇ? ਤੁਹਾਨੂੰ ਅੱਗ ਨਾ ਲੱਗ ਜਾਂਦੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ ਸੀ? ਤੁਸੀਂ ਉਹਦੇ ਅਹੁਦਿਆਂ ਤੋਂ ਅਸਤੀਫਾ ਦੇਣਾ, ਪਰ ਤੁਸੀਂ ਤਾਂ ਇੱਕ ਜਿਹੜਾ ਹੈਗਾ ਧਰਮ ਦਾ ਇੱਕ ਮਖੌਟਾ ਪਾ ਕੇ ਪੰਜਾਬ ਨੂੰ ਲੁੱਟਿਆ। ਗੁਰੂ ਕਿਰਪਾ ਕਰੇ ਕਿ ਹੁਣ ਕੌਮ ਜਾਗ ਪਵੇ, ਪੰਥ ਜਾਗ ਪਵੇ। ਹਾਂਜੀ। ਮਝੈਲਨ ਕੀਓ ਡੇਰਾ ਇੱਕ ਦਾਏ, ਤੇ ਬਾਬਾ ਜੀ ਦੀ ਜਿਹੜੀ ਆ ਸਲਾਹ ਮੰਨ ਲਈ ਹੈ। ਸਿੰਘ ਨਲੀਨੀ ਮਨ ਸਲਾਹ, ਸਿੰਘਾਂ ਨੇ ਸਲਾਹ ਮੰਨ ਲਈ। ਉਦੋਂ ਬਾਅਦ ਮਝੈਲਨ ਕੀਓ ਡੇਰਾ ਇੱਕ ਦਾਏ, ਤੇ ਮਾਝੇ ਦੇ ਸਿੰਘਾਂ ਨੇ ਇੱਕ ਪਾਸੇ ਜਿਹੜਾ ਆਪ ਦਾ ਪੜਾਅ ਲਾ ਲਿਆ ਹੈ। ਅਲੱਗ-ਅਲੱਗ ਇਲਾਕਿਆਂ ਦੇ ਅੱਡੋ ਅੱਡੀ ਪੜਾਅ ਲਾਈ ਬੈਠੇ ਨੇ, ਕਿਉਂਕਿ ਬੋਲੀਆਂ ਦਾ ਫਰਕ ਹੈ ਥੋੜ੍ਹਾ ਜਿਹਾ। ਤਾਂ ਭਇਓ ਪ੍ਰਾਸੋ ਬੰਦਾ ਚੜਾ, ਉਦੋਂ ਨੂੰ ਸਵੇਰ ਹੋ ਗਈ, ਅਗਲਾ ਦਿਨ ਚੜ੍ਹਿਆ, ਸੂਰਜ ਨੇ ਦਸਤਕ ਦਿੱਤੀ ਹੈ, ਚਾਨਣ ਆਇਆ ਧਰਤੀ ਤੇ, ਦਿਨ ਚੜ੍ਹ ਗਿਆ। ਬੰਦਾ ਸਿੰਘ ਨੇ ਚੜ੍ਹਾਈ ਕਰ ਦਿੱਤੀ ਹੈ ਸਰਹੰਦ ਵੱਲ, ਜਕਾਰੇ ਛੱਡ ਦਿੱਤੇ ਨੇ, ਅਰਦਾਸਾ ਸੋਧਿਆ ਗਿਆ ਹੈ। ਤਪ ਮਾਰ ਛੱਤ ਫਿਰ ਡੇਰਾ ਕਰਾਂ, ਪਹਿਲਾਂ ਛੱਤ ਬੀੜ ਨੂੰ ਮਾਰ ਕੇ ਤੇ ਫਿਰ ਅੱਗੇ ਡੇਰਾ ਠਹਿਰਾ ਕਰਨਾ ਕੀਤਾ ਹੈ। ਲੂਟੋ ਸ਼ਹਿਰ ਤੋਂ ਭੁੱਖ ਮਿਟਾਈ, ਪਹਿਲਾਂ ਛੱਤ ਪਿੰਡ ਨੂੰ, ਛੱਤ ਬੀੜ ਨੂੰ ਲੁੱਟਿਆ, ਆਪ ਦੇ ਢਿੱਡ ਦੀ ਭੁੱਖ ਜਿਹੜੀ ਆ ਮਿਟਾਈ।
ਦੋਹਰਾ, ਤੁਰਕ ਕੱਟੇ ਲਏ ਹਿੰਦੂ ਬਚਾਈ। ਉਸ ਸਮੇਂ ਫਿਰ ਤੁਰਕ ਜਿਹੜੇ ਨੇ ਬਹੁਤ ਸਾਰੇ ਮਾਰੇ ਨੇ ਸਿੰਘਾਂ ਨੇ, ਤੇ ਹਿੰਦੂ ਧਰਮ ਦੇ ਜਿਹੜੇ ਸੀ ਉਹਨਾਂ ਨੂੰ ਬਚਾਇਆ, ਕਿਉਂਕਿ ਉਹ ਤਾਂ ਪਹਿਲਾਂ ਹੀ ਬੱਕਰੀ ਬਣੇ ਹੋਏ ਸੀ। ਦੋਹਰਾ, ਬੰਦੇ ਡੇਰਾ ਕੂਚ ਕਰ ਆਗੇ ਦੀਨੋ ਪਾਏ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਉੱਥੋਂ ਡੇਰਾ ਕੀਤਾ ਤੇ ਅੱਗੇ ਚਾਲਾ ਪਾ ਦਿੱਤਾ। ਉੱਚੀ ਰੌੜੀ ਦੇਖ ਕੇ ਬੈਠੋ ਆਸਣ ਲਾਏ। ਫਿਰ ਉੱਚੀ ਜਗ੍ਹਾ ਉੱਚਾ ਟਿੱਬਾ ਦੇਖ ਕੇ, ਜੋ ਅੱਜ ਵੀ ਤੁਸੀਂ ਕਦੇ ਜਾਓ ਛੱਤ ਅਤੇ ਚੱਪੜ ਚਿੜੀ, ਉੱਥੇ ਅੱਜ ਵੀ ਉਸੇ ਤਰ੍ਹਾਂ ਉੱਚਾ ਟਿੱਬਾ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਬੁੱਤ ਬਣਿਆ ਹੋਇਆ। ਉੱਥੇ ਬਾਬਾ ਜੀ ਬੈਠ ਗਏ ਨੇ ਆਸਣ ਲਾ ਕਰਕੇ। ਤੇ ਹੁਣ ਜਿਹੜਾ ਜੰਗ ਦੀ ਤਿਆਰੀ, ਇਹ ਪ੍ਰਸੰਗ ਇੱਥੇ ਸਮਾਪਤ ਹੈ। ਅਗਲੇ ਪ੍ਰਸੰਗ ਦੀ ਵਿਚਾਰ ਆਪਾਂ ਅਗਲੇ ਐਪੀਸੋਡ ਵਿੱਚ ਕਰਾਂਗੇ। ਸਰੋਤੇ ਜਨਾਂ ਨੂੰ ਬੇਨਤੀ ਹੈ ਕਿ ਸਾਡਾ ਜਿਹੜਾ ਇਹ ਚੈਨਲ ਹੈ Sakhat KHALSA, ਇਸ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ, ਬੇਨਤੀ ਸਾਡੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।